ਗੁਰੂ ਹਰਗੋਬਿੰਦ ਪਾਤਸ਼ਾਹ ਦਾ ਸਿੱਖ ਹੈ, ਉਹ ਚਿੱਠੀ ਲੈ ਕੇ ਆਇਆ। ਉਸ ਚਿੱਠੀ ਉੱਤੇ ਜਹਾਂਗੀਰ ਨੇ ਚੰਦ ਗੱਲਾਂ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਇਉਂ ਲਿਖੀਆਂ।
ਸ਼ਾਹ ਨੇ ਲਿਖਿਆ ਛੇਵੇਂ ਗੁਰ ਨੂੰ ਵਧੀਆਂ ਦਿਸਣ ਤਰੇੜਾਂ, ਦਰਸ਼ਨ ਹੋਏ ਨਸੀਬ ਨਹੀਂ ਰੱਖਿਆ ਦੂਰ ਸਮੇਂ ਦੇ ਗੇੜਾਂ।
ਉਹ ਨਫ਼ਰਤ ਹੋਵੇ ਬੰਦ ਸਦਾ ਲਈ ਧਿਆਨ ਅਸਾਂ ਧਰੀਏ, ਇੱਕੇ ਥਾਂ ਤੇ ਬਹਿ ਕੇ ਆਜੋ ਦੂਰ ਭੁਲੇਖੇ ਕਰੀਏ।
ਓ ਸ਼ਾਹ ਨੇ ਲਿਖਿਆ ਛੇਵੇਂ ਗੁਰ ਨੂੰ ਵਧੀਆਂ ਦਿਸਣ ਤਰੇੜਾਂ, ਦਰਸ਼ਨ ਹੋਏ ਨਸੀਬ ਨਹੀਂ ਰੱਖਿਆ ਦੂਰ ਸਮੇਂ ਦੇ ਗੇੜਾਂ।
ਉਹ ਨਫ਼ਰਤ ਹੋਵੇ ਬੰਦ ਸਦਾ ਲਈ ਧਿਆਨ ਅਸਾਂ ਧਰੀਏ, ਇੱਕੇ ਥਾਂ ਤੇ ਬਹਿ ਕੇ ਆਜੋ ਦੂਰ ਭੁਲੇਖੇ ਕਰੀਏ।
ਓ ਮੇਰੇ ਦਿਲ ਵਿੱਚ ਤਾਂਘ ਚਿਰਾਂ ਦੀ, ਮੇਰੇ ਦਿਲ ਵਿੱਚ ਤਾਂਘ ਚਿਰਾਂ ਦੀ, ਦੇਵੋ ਆਣ ਦੀਦਾਰੇ। ਛੋ ਸਾਗਰ ਵਿੱਚ ਕਿਸ਼ਤੀ ਮੇਰੀ ਲਾਵੋ ਪਾਰ ਕਿਨਾਰੇ।
ਉਹ ਨਾ ਜਾਣਾ ਸੰਸਾਰ ਸਮੁੰਦਰ ਮੇ ਡੁੱਬ ਜਾਈਏ ਜਾਂ ਮਰੀਏ, ਇੱਕੇ ਥਾਂ ਤੇ ਬਹਿ ਕੇ ਆਜੋ ਦੂਰ ਭੁਲੇਖੇ ਕਰੀਏ।
ਓ ਅਕਬਰ ਜੀ ਨਾਨਕ ਦੇ ਦਰ ਨਾਲ ਬਹੁਤ ਪਿਆਰ ਜਤਾਇਆ, ਬਿਆਸ ਦੇ ਕੰਢੇ ਗੋਇੰਦਵਾਲ ਦਾ ਤਾਂ ਹੀ ਚੱਕਰ ਲਾਇਆ।
ਓ ਸ਼ੁੱਧ ਦਿਲ ਪੀਰਾਂ ਨੂੰ ਮਿਲੀਏ ਫਿਰ ਕਿਉਂ ਬਾਜੀ ਹਰੀਏ, ਇੱਕੇ ਥਾਂ ਤੇ ਬਹਿ ਕੇ ਆਜੋ ਦੂਰ ਭੁਲੇਖੇ ਕਰੀਏ।
ਓ ਪੰਜਵੇਂ ਗੁਰ ਦੀ ਸਾਖੀ ਵੀ ਮੈਂ, ਪੰਜਵੇਂ ਗੁਰ ਦੀ ਸਾਖੀ ਵੀ ਮੈਂ ਤੱਥ ਸੁਣਨੀ ਚਾਵਾਂ। ਮੈਂ ਤਾਂ ਛੱਡ ਲਾਹੌਰ ਗਿਆ ਸੀ ਬਣੀਆਂ ਕੀ ਘਟਾਵਾਂ।
ਓ ਜੇ ਖੁਦਾ ਨੇ ਤਾਕਤ ਬਖਸ਼ੀ ਸੱਚ ਦੀ ਹਾਮੀ ਭਰੀਏ, ਇੱਕੇ ਥਾਂ ਤੇ ਬਹਿ ਕੇ ਆਜੋ ਦੂਰ ਭੁਲੇਖੇ ਕਰੀਏ।
ਓ ਜੋ ਵੀ ਰੱਬ ਨੂੰ ਮੰਨਣ ਵਾਲੇ, ਜੋ ਵੀ ਰੱਬ ਨੂੰ ਮੰਨਣ ਵਾਲੇ ਕਾਫਰ ਨਹੀਂ ਸਦਾਉਂਦੇ। ਰਾਮ ਹਰੀ ਚਾਹੇ ਅੱਲਾ ਕਹੀਏ ਸਭ ਖੁਦਾ ਨੂੰ ਭਾਉਂਦੇ।
ਓ ਅੰਗੂਰੀ ਦੇ ਹੁੰਦਿਆਂ ਕਾਤੋਂ, ਅੰਗੂਰੀ ਦੇ ਹੁੰਦਿਆਂ ਕਾਤੋਂ ਕੌੜੇ ਅੱਖ ਪਏ ਚਰੀਏ, ਇੱਕੇ ਥਾਂ ਤੇ ਬਹਿ ਕੇ ਆਜੋ, ਦੂਰ ਭੁਲੇਖੇ ਕਰੀਏ।
ਓ ਹਿਰਦਾ ਮੇਰਾ ਕਿਰਕਿਰ ਜਾਂਦਾ, ਨੀਂਦ ਨਾ ਆਵੇ ਨੈਣੀ। ਪੀਰ ਅਸੀਸਾਂ ਬਾਝੋਂ ਜਾਪੇ ਕਾਲ ਥਾਏ ਨਹੀਂ ਪੈਣੀ।
ਉਹ ਇੱਕ ਮੰਜ਼ਲ ਦੇ ਪਾਂਧੀ ਕਾਹਤੋਂ ਇੱਕ ਦੂਜੇ ਤੋਂ ਡਰੀਏ? ਇੱਕੇ ਥਾਂ ਤੇ ਬਹਿ ਕੇ ਆਜੋ, ਦੂਰ ਭੁਲੇਖੇ ਕਰੀਏ।
ਓ ਇਸਲਾਮ ਦੇ ਨਾਂ ਤੇ ਰਾਜ ਚਲਾਵਾਂ, ਇਸਲਾਮ ਦੇ ਨਾਂ ਤੇ ਰਾਜ ਚਲਾਵਾਂ, ਕਰਾਂ ਫੈਸਲੇ ਸੱਚੇ। ਸਭ ਕੁਝ ਹੁੰਦਿਆਂ ਚੈਨ ਨਾ ਆਵੇ, ਕਸ਼ਟ ਕਲੇਜੇ ਮੱਚੇ।
ਉਹ ਦਿਓ ਸਲਾਹੀ ਨੇਕ ਕਿਵੇਂ ਦੀ, ਪਾਪ ਗੁਨਾਹ ਤੋਂ ਟਰੀਏ। ਇੱਕੇ ਥਾਂ ਤੇ ਬਹਿ ਕੇ ਆਜੋ, ਦੂਰ ਭੁਲੇਖੇ ਕਰੀਏ।
ਓ ਢਿੱਲ ਨੀ ਲਾਉਣੀ ਚਿੱਠੀ ਪੜ੍ਹਦਾ, ਢਿੱਲ ਨੀ ਲਾਉਣੀ ਚਿੱਠੀ ਪੜ੍ਹਦਿਆਂ, ਕਰਨੀ ਤੁਰਤ ਤਿਆਰੀ। ਬਾਕੀ ਦੀ ਪਰਪੋਜ਼ਲ ਜੋ ਵੀ ਫੇਰ ਕਹਾਂਗੇ ਸਾਰੀ।
ਓ ਬੈਂਕਾਂ ਮਿਲੇ ਬਹਿਸ਼ਤ ਕਿਤੇ ਜੇ, ਬੈਂਕਾਂ ਮਿਲੇ ਬਹਿਸ਼ਤ ਕਿਤੇ ਜੇ, ਪਰ ਬਕਾਰ ਲਈ ਮਰੀਏ। ਇੱਕੇ ਥਾਂ ਤੇ ਬਹਿ ਕੇ ਆਜੋ, ਦੂਰ ਭੁਲੇਖੇ ਕਰੀਏ।